ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਠਾਕੁਰ ਸਿਉ ਜਾ ਕੀ ਬਨ ਆਈ, ਭੋਜਨ ਪੂਰਨ ਰਹੇ ਅਘਾਈ। ਕਛੂ ਨ ਥੋਰਾ ਹਰ ਭਗਤਨ ਕਾ, ਖਾਤ ਖਰਚਤ ਬਿਲਛਤ ਦੇਵਨ ਕਾ। ਜਾ ਕਾ ਧਣੀ ਅਗਮ ਗੁਸਾਈ, ਮਾਨਖ ਕੀ ਕਹ ਕੇਤ ਚਲਾਈ। ਜਾ ਕੀ ਸੇਵਾ ਦਫ ਅਫਟ ਫਿਦਾਈ, ਪਲਕ ਦਿਫਟ ਤਾਕੀ ਲਾਗੋ ਪਾਈ। ਜਾ ਕਉ ਦਇਆ ਕਰੋ ਮੇਰੇ ਸੁਆਮੀ, ਕਹੁ ਨਾਨਕ ਨਾਹੀ ਤਿਨ ਕਮੀ। ਜਾ ਕਉ ਦਇਆ ਕਰੋ ਮੇਰੇ ਸੁਆਮੀ, ਕਹੁ ਨਾਨਕ ਨਾਹੀ ਤਿਨ ਕਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ।
ਮੈਂ ਨਾਹੀ ਕਛ ਹੋ ਨਹੀਂ, ਕਿਛ ਆਹੇ ਨਾ ਮੋਰਾ। ਅਵਸਰ ਲੱਜਾ ਰਾਖ ਲਿਓ, ਸਦਾ ਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਗੁਰੂ ਸਾਰੇ ਸਤਿ ਸੰਗਤ ਜੀ, ਆਓ ਸਤਿਗੁਰਾਂ ਨੇ ਸੁਹੇਲਾ ਸਮਾਂ ਅੰਮ੍ਰਿਤ ਵੇਲੇ ਦਾ ਬਖਸ਼ਿਸ਼ ਕਰਕੇ ਨਿਵਾਜਿਆ। ਸ਼ੁਕਰਾਨਾ ਕਰੀਏ ਸਤਿਗੁਰਾਂ ਦਾ ਤੇ ਆਓ ਸਤਿਗੁਰਾਂ ਦੀ ਆਨੰਦਮਈ ਬਾਣੀ ਦਾ ਆਨੰਦ ਮਾਣੀਏ। ਜੋ ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਜੋ ਕਿ ਸਾਡੇ ਵੀ ਸਵਾਲ ਨੇ ਵੀ ਨਾਮ ਜਪਾਂਗੇ ਮਿਲੇਗਾ ਕੀ, ਕੀ ਰਹਿਮਤ ਹੋਏਗੀ, ਕੀ ਸਾਨੂੰ ਕੋਈ ਫਲ ਮਿਲੇਗਾ। ਜਿਵੇਂ ਧਰਤੀ ਦੇ ਵਿੱਚ ਕੋਈ ਬੀਜ ਬੋਇਆ ਹੋਵੇ ਨਾ ਤੇ ਕਿਸੇ ਚੀਜ਼ ਦਾ, ਪਰ ਜਦੋਂ ਸਤਿਗੁਰੂ ਕਹਿੰਦੇ ਨੇ ਸਮਾਂ ਪੈਂਦਾ ਹੈ, ਹੌਲੀ ਹੌਲੀ ਉਹ ਬੀਜ ਅੰਕੁਰਿਤ ਹੋ ਕੇ ਫੁੱਲਦਾ ਹੈ। ਇਸੇ ਤਰ੍ਹਾਂ ਭਾਈ ਤੇਰੇ ਕੀਤੇ ਕਰਮ ਵੀ ਫੁੱਲਦੇ ਨੇ, ਜਿਹੋ ਜਿਹੇ ਕਰੇਗਾ ਉਹ ਜਿਹੇ ਪਾ ਲਏਗਾ। ਕਲਯੁਗ ਦਾ ਨੇਮ ਹੈ, ਵਿਧੀ ਦਾ ਵਿਧਾਨ ਹੈ, ਇੰਜ ਕਹਿ ਲਈਏ ਕੁਦਰਤ ਦਾ ਨੇਮ ਹੈ, ਅਟੱਲ ਨੇਮ ਹੈ। ਇਹ ਕਰ ਕਰੇ ਸੋ ਇਹ ਕਰ ਪਾਏ, ਕਿਤੈ ਨਾ ਪਕੜੀਏ ਕਿਤੈ ਥਾਏ। ਜੇ ਕਰੇਗਾ ਤੂੰ ਤੇ ਭਰੇਗਾ ਵੀ ਤੂੰ ਭਾਈ। ਕੀ ਮਿਲਦਾ ਕੀ ਹੈ ਨਾਮ ਜਪਿਆਂ, ਕੀ ਰਹਿਮਤਾਂ ਮਿਲਦੀਆਂ ਨੇ, ਕੀ ਬਖਸ਼ਿਸ਼ਾਂ ਮਿਲਦੀਆਂ ਨੇ ਤੇ ਕਿਉਂ ਜਪਣਾ ਹੈ? ਇਹ ਸਾਡੇ ਸਾਰੇ ਸਵਾਲਾਂ ਦਾ ਜਵਾਬ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰਕੇ ਸਾਨੂੰ ਨਿਵਾਜਦੇ ਨੇ। ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ ਉਨਾਸੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਨੱਬੇ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਛੂ ਨ ਥੋਰਾ ਹਰਿ ਭਗਤਨ ਕਾ, ਕਹਿੰਦੇ ਕਛੂ ਨਾ ਥੋਰਾ, ਕਿਸੇ ਚੀਜ਼ ਦੀ ਕੋਈ ਤੋਟ ਨਹੀਂ ਆਉਂਦੀ। ਕਿਹਨੂੰ? ਹਰ ਭਗਤਨ ਕੋ, ਜਿਹੜਾ ਭਗਤੀ ਰੱਖਦਾ ਕਰਦਾ ਹੈ ਨਿਸ਼ਕਾਮ ਹੋ ਕੇ, ਜਿਹੜਾ ਬੰਦਗੀ ਕਰਦਾ ਹੈ ਬਿਨਾਂ ਕਿਸੇ ਮਨੋਰਥ ਦੇ, ਬਿਨਾਂ ਕਿਸੇ ਆਸਾ ਦੇ। ਮਾਫ ਕਰਨਾ, ਅਸੀਂ ਵੀ ਭਗਤੀ ਕਰਦੇ ਹਾਂ, ਪਰ ਮੇਰੇ ਵਰਗਾ ਠੇਕਾ ਮਾਰ ਕੇ ਗੁਰੂ ਨਾਲ ਕਰਦਾ ਹੈ। ਕਹਿਣ ਦਾ ਭਾਵ ਮੈਨੂੰ ਆਹ ਦਾਤ ਦੇਂਗਾ ਤੇ ਜਪਾਂਗਾ। ਕਿਉਂ ਭਾਈ, ਅੱਜ ਤੱਕ ਜਿਹੜੇ ਸਵਾਸ ਦਿੱਤੇ ਨੇ ਉਹਨੇ ਕੋਈ ਤੇਰੇ ਤੋਂ ਮੁੱਲ ਲਿਆ? ਅਸੀਂ ਤਾਂ ਸਤਿਗੁਰੂ ਦੀ ਬਾਣੀ ਬਾਰ-ਬਾਰ ਕਹਿ ਰਹੀ ਹੈ, ਜੇ ਲੇਖੇ ਤੇ ਆਏ ਤੇ ਲੇਖੇ ਜੋਖੇ ਚ ਪੂਰਾ ਨਹੀਂ ਆ ਸਕਦਾ। ਇੱਕ ਇੱਕ ਬੰਦ ਵੀ ਕਟਾ ਦੇਵੇ ਨਾ ਸਰੀਰ ਦਾ, ਤੇਰੇ ਲੇਖੇ ਨਹੀਂ ਉਤਰ ਸਕਦੇ, ਕਿਉਂਕਿ ਔਗਣ ਹੀ ਤੇ ਇੰਨੇ ਹਨ। ਨਾਨਕ ਔਗਣ ਜਿਤਨੇ ਤੇਤੇ ਗਲੀ ਹੁੰਦੀ, ਔਗਣ ਹੀ ਇੰਨੇ ਨੇ, ਇੱਕ ਔਗਣ ਨਹੀਂ ਅਨੇਕਾਂ ਤਰ੍ਹਾਂ ਦੇ। ਸਤਿਗੁਰੂ ਕਹਿੰਦੇ ਪਰ ਜਿਹੜਾ ਨਾਮ ਜਪਦਾ ਹੈ, ਬੰਦਗੀ ਕਰਦਾ, ਉਹਦਾ ਲੇਖਾ ਜੋਖਾ ਵੀ ਛੁੱਟਦਾ। ਨਾਲ ਬਖਸ਼ਿਸ਼ ਕੀ ਹੈ? ਕਛੂ ਨਾ ਥੋਰਾ। ਇੱਥੇ ਅਣਵੇ ਅਰਥ ਹੋਣਗੇ, ਜਿਹੜਾ ਭਗਤੀ ਕਰਦਾ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਤੋਟ ਨਹੀਂ ਆਉਂਦੀ। ਜਿਹਨੂੰ ਸਤਿਗੁਰੂ ਕਹਿੰਦੇ ਨੇ ਖਾਵੈ ਖਰਚੈ ਰਲ ਮਿਲ ਭਾਈ, ਟੂਟ ਨ ਆਵੈ ਵੱਧਦੋ ਜਾਈ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਮਰਦਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰਾ ਕੂਟ ਤੋਲ। ਖਾਵੈ ਖਰਚੈ ਰਲ ਮਿਲ ਭਾਈ, ਟੋਟ ਨ ਆਵੈ ਵੱਧਦੋ ਜਾਈ। ਨਾਮ ਦਾ ਖਜ਼ਾਨਾ, ਬੰਦਗੀ ਦਾ ਖਜ਼ਾਨਾ ਵੱਧਦਾ ਰਹਿੰਦੀ। ਕਿਸੇ ਤਰ੍ਹਾਂ ਦੀ ਐਸੇ ਮਨੁੱਖ ਨੂੰ ਜਿਹੜਾ ਨਾਮ ਜਪਦਾ ਸਰੀਰਕ ਕਰਕੇ ਦੁੱਖ ਆ ਸਕਦਾ, ਕਿਉਂ? ਉਹਦੇ ਕਰਮਾਂ ਦੇ ਨੇ। ਜਿਵੇਂ ਸੰਤ ਪੁਰਸ਼ ਕਹਿੰਦੇ ਸਨ ਨਾ, ਕਹਿੰਦੇ ਭਾਈ ਜੇ ਦੁੱਖ ਆਇਆ ਨਾ ਕਿਸੇ ਜਨਮ ਦਾ ਤੇਰਾ, ਜਾਂ ਤਾਂ ਕੋਹੜ ਕੱਟਿਆ ਗਿਆ ਜਾਂ ਜਨਮ ਮਰਨ ਦਾ ਗੇੜ ਕੱਟਿਆ ਗਿਆ। ਕਿਉਂਕਿ ਦੁੱਖ ਵੀ ਸਾਡੇ ਆਪ ਦੇ ਕੀਤੇ ਨੇ ਪਿਛਲੇ ਜਨਮਾਂ ਦੇ, ਕੀ ਪਤਾ ਕਿਹੜੇ ਜਨਮ। ਕਈ ਕੋਟ ਗਜਮੀਨ ਕੁਰੰਗਾ, ਕਹਿੰਦੇ ਕਈ ਕਰੋੜਾਂ, ਆਪਾਂ ਤਾਂ ਚਲੋ ਸਨਾਤਨ ਮਤ ਮੁਤਾਬਕ ਚੁਰਾਸੀ ਲੱਖ ਜੂਨਾਂ ਮੰਨੀਆਂ ਨੇ, ਪਰ ਸਤਿਗੁਰ ਦੀ ਬਾਣੀ ਸੁਖਮਨੀ ਸਾਹਿਬ ਕਹਿੰਦੇ ਕਈ ਕਰੋੜ ਸਾਲਾਂ ਬੱਧੀ ਗੱਜ ਹਾਥੀ ਬਣਿਆ, ਕੀੜੇ ਮਕੌੜੇ ਬਣੇ, ਕੁਰੰਗਾ ਕਹਿੰਦੇ ਪੰਛੀ ਵੀ ਬਣਿਆ, ਕਈ ਕਰੋੜਾਂ ਸਾਲ ਬੈਲ ਵੀ ਬਣਿਆ, ਘੋੜਾ ਵੀ ਬਣਿਆ, ਕਈ ਕਰੋੜਾਂ ਸਾਲ ਧਰਤੀ ਦੇ ਸੱਪ ਦੀਆਂ ਜੂਨਾਂ ਵੀ ਭੋਗੀਆਂ ਨੇ, ਕਈ ਕੋਟ ਕਈ ਕਰੋੜਾਂ ਸਾਲ ਕਹਿੰਦੇ ਛੋਟੇ ਮੋਟੇ ਜੀਆਂ ਦੀਆਂ ਜੂਨਾਂ ਵੀ ਲਈਆਂ, ਅਨੇਕਾਂ ਜੂਨਾਂ ਭੋਗੀਆਂ ਨੇ ਕਈ ਕਰੋੜਾਂ ਸਾਲ, ਗਿਣਤਕਾਰੀ ਨਹੀਂ ਹੈ ਵੀ ਕਿੰਨੀਆਂ ਜੂਨਾਂ ਭੋਗ ਕੇ ਆਏ ਆ।
ਪਰ ਉਹ ਜੂਨਾਂ ਦਾ ਜਿਹੜਾ ਲੇਖਾ ਹੈ ਉਹ ਇਸੇ ਮਨੁੱਖੇ ਜਾਮੇ 'ਚ ਨਿਪਟਾਣਾ ਹੈ। ਉਹ ਨਿਪਟਾਉਣ ਦੀ ਬਜਾਏ ਨਿੰਦਿਆ ਚੁਗਲੀ ਕਰਕੇ ਉਹ ਤਾਂ ਭਾਰ ਚੜਾਉਂਦਾ, ਪਿਛਲਾ ਭਾਰ ਹੀ ਨਹੀਂ ਉਤਰਦਾ ਇਹਦਾ, ਹੋਰ ਚੜਾ ਹੋਰ ਲੈਂਦਾ ਇਸ ਜਾਮੇ 'ਚ। ਕਹਿਣ ਦਾ ਮਤਲਬ ਕਰਨੇ ਚੰਗੇ ਕਰਮ ਸਨ, ਪਰ ਇਹ ਕਈ ਕਰੋੜਾਂ ਸਾਲਾਂ ਦੇ ਜਿਹੜੇ ਪਿਛਲੇ ਕਰਮ ਨੇ ਉਹ ਵੀ ਚੱਕੀ ਫਿਰਦਾ, ਈਰਖਾ, ਦਵੈਸ਼, ਨਿੰਦਿਆ, ਚੁਗਲੀ। ਕਦੇ ਵਿਚਾਰ ਕੇ ਦੇਖਣਾ, ਸੱਪ ਦਾ ਸੱਪ ਨਾਲ ਵੈਰ ਹੈ, ਕੁੱਤੇ ਦਾ ਕੁੱਤੇ ਨਾਲ ਵੈਰ ਪੈਂਦਾ, ਪਸ਼ੂ ਦਾ ਪਸ਼ੂ ਨਾਲ ਵੈਰ ਹੈ। ਅਸੀਂ ਵੈਰ ਕਰ ਰਹੇ ਹਾਂ ਤਾਂ ਸਾਡੇ 'ਚ ਕੀ ਫਰਕ ਹੈ? ਸਤਿਗੁਰੂ ਇਹੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਭਾਈ ਇੰਨਾ ਯਾਦ ਰੱਖ, ਕਈ ਜਨਮਾਂ ਦੇ ਦੁੱਖ ਭੋਗਦਾ ਆਇਆ, ਮਨੁੱਖਾ ਦੇਹੀ ਮਿਲੀ ਹੈ, ਬੜੀ ਵੱਡਮੁੱਲੀ ਹੈ। ਭਗਤਨ ਕੋ ਅਹ ਸਤਿਗੁਰੂ ਦੀ ਬਾਣੀ ਅਨੇਕਾਂ ਫਰਮਾਨ ਐਸੇ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਕਹਿੰਦੇ ਕਹਿੰਦੇ ਮਨ ਕੋ ਪ੍ਰਭ ਦੀ ਵਡਾਈ, ਸਭ ਤੋਂ ਉੱਤਮ ਸ੍ਰੇਸ਼ਟ ਜਨਮ ਮਨੁੱਖਾ ਜਾਮਾ ਕਿਹਾ, ਕਿਉਂਕਿ ਮਰਜ਼ੀ ਨਾਲ ਉੱਠ ਸਕਦਾ, ਬੈਠ ਸਕਦਾ, ਸਿਮਰਨ ਕਰ ਸਕਦਾ, ਬੰਦਗੀ ਕਰ ਸਕਦਾ, ਪਰ ਰਜਾਈ ਗਵਾ ਰਹੇ ਹਾਂ। ਪਰ ਜੇ ਨਾਮ ਜਪੇਗਾ, ਬੰਦਗੀ ਕਰੇਗਾ, ਕਛੂ ਨਾ ਥੋਰਾ, ਕਿਸੇ ਚੀਜ਼ ਦੀ ਘਾਟ ਨਹੀਂ ਆਏਗੀ। ਖਾਤ ਖਰਚਤ ਬਿਲਛਤ ਦੇਵਨ ਕਾ ਰਹਾਉ। ਕਹਿੰਦੇ ਖਾਤ ਖਰਚਤ, ਕਹਿੰਦੇ ਭਾਈ ਜਿਵੇਂ ਆਪ ਜਪਣ ਨੂੰ ਨਾਮ ਜਪਦੇ ਨੇ ਜਿਹੜੇ, ਆਪ ਜਪੈ ਅਵਰੈ ਨਾਮ ਜਪਾਵੈ, ਸੁਣਤ ਕੈ ਰਹਿਤ ਗਤ ਪਾਵੈ। ਉਹ ਹੋਰਨਾਂ ਨੂੰ ਵੀ ਪ੍ਰੇਰਣਾ ਕਰਦੇ, ਭਾਈ ਨਾਮ ਜਪ, ਨਾਮ ਧਿਆਣਾ ਕਰ, ਸਿਮਰਨ ਕਰ। ਹੁਣ ਕਈ ਮੇਰੇ ਵਰਗੇ ਮੂਰਖ ਨੇ, ਉਹ ਕਹਿ ਦਿੰਦੇ ਉਹ ਕਿ ਸਵੇਰੇ ਸਵੇਰੇ ਲੱਗ ਜਾਂਦੇ ਨਾਮ ਜਪ, ਨਾਮ ਤਪ, ਨਾਮ ਰਟਨ ਕਰ। ਉਹ ਰਟਨ ਨਹੀਂ ਭਾਈ, ਜਿਵੇਂ ਸਰੀਰ ਨੂੰ ਭੁੱਖ ਲੱਗਦੀ ਹੈ ਨਾ, ਉਹ ਵੀ ਤਾਂ ਅੰਨ ਖਾਂਦੇ ਹੀ ਆ, ਅੰਨ ਵੀ ਤਾਂ ਇੱਕੋ ਤਰ੍ਹਾਂ ਦਾ। ਤੇ ਨਾਮ ਜਪ ਜਪ ਕੇ ਜਨਮਾਂ ਜਨਮਾਂਤਰਾਂ ਦੀ ਮੈਲ ਧੋਣੀ ਸੀ। ਇੱਥੇ ਨਾਮ ਤਾਂ ਜਪਣਾ ਦੂਰ ਦੀ ਗੱਲ ਹੈ, ਇੱਥੇ ਤਾਂ ਅਸੀਂ ਮਨੁੱਖੇ ਜਾਮੇ ਨਿੰਦਿਆ ਚੁਗਲੀ ਕਰਕੇ ਮੈਲ ਹੋਰ ਚੜਾ ਲੈਂਦੇ ਹਾਂ। ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਨਿੰਦਿਆ ਭਲੀ ਕਿਸੈ ਕੀ ਨਾ। ਫਰੀਦਾ ਖਾਕ ਨਾ ਨਿੰਦੀਐ ਖਾਕੂ ਜੇੜ ਨਾ ਕੋਈ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋ। ਕਹਿੰਦੇ ਨਿੰਦਿਆ ਤਾਂ ਇੱਕ ਮਿੱਟੀ ਦੇ ਕਿਣਕੇ ਦੀ ਵੀ ਨਹੀਂ ਭਲੀ, ਤੂੰ ਤਾਂ ਮਨੁੱਖ ਦੀ ਕਰਦਾ ਬਾਈ, ਤੂੰ ਨਿੰਦਿਆ ਕਰਦਾ ਮਨੁੱਖ ਦੀ, ਜਿਉਂਦਿਆਂ ਵਸਦਿਆਂ ਜੀਆਂ ਦੀ, ਪਰ ਨਿੰਦਿਆ ਤਾਂ ਇੱਕ ਮਿੱਟੀ ਦੇ ਕਿਣਕੇ ਦੀ ਵੀ ਮਾੜੀ ਹੈ। ਇੱਥੇ ਤੱਕ ਸਤਿਗੁਰਾਂ ਨੇ ਕਿਹਾ ਨਿੰਦਿਆ ਭਲੀ ਕਿਸੇ ਕੀ ਨਾ। ਨਿੰਦਕ ਮੁਖ ਕਾਲਾ ਦੀਨ ਦੁਨੀਆ ਕਾ ਦਰਬਾਰ।
ਇਸ ਲਈ ਸਤਿਗੁਰੂ ਕਹਿੰਦੇ ਨੇ ਨਿੰਦਿਆ ਚੁਗਲੀ ਛੱਡ ਕੇ, ਬੇਈਮਾਨੀ, ਈਰਖਾ, ਚੋਰੀ, ਠੱਗੀ, ਯਾਰੀ ਛੱਡ ਕੇ ਨਾਮ ਜਪ ਲੈ। ਨਾਮ ਜਪੇਗਾ, ਜਿਹੜਾ ਨਾਮ ਜਪਦਾ ਹੈ, ਨਾਮ ਜੈਸੀ ਬਖਸ਼ਿਸ਼ ਹੈ, ਖਾਤ ਖਰਚਤ ਬਿਲਸ਼ਤ ਦੇਵਨ ਕੋ। ਆਪ ਵੀ ਜਪਦਾ ਹੈ, ਆਪਦੀ ਜ਼ਿੰਦਗੀ ਵੀ ਬਸਰ ਕਰਦਾ ਤੇ ਹੋਰਨਾਂ ਨੂੰ ਜਪਾ ਕੇ ਹੋਰਨਾਂ ਨੂੰ ਨਾਮ ਦੀਆਂ ਦਾਤਾਂ ਵੰਡਣ ਵਾਲਾ ਵੀ ਬਣ ਜਾਂਦਾ ਹੈ। ਜਿਵੇਂ ਬਾਬਾ ਬੁੱਢਾ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਗੁਰੂ ਅੰਗਦ ਸਾਹਿਬ ਜੀ ਦੀ ਨੂੰ ਗੁਰਤਾ ਗੱਦੀ ਦੀ ਦਾਤ ਬਖਸ਼ਿਸ਼ ਕੀਤੀ, ਗੁਰੂ ਨਾਨਕ ਸਾਹਿਬ ਤੋਂ ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ। ਜੇ ਕੋਈ ਕੋਹੜੀ ਆਇਆ, ਕੋਹੜੀ ਦਾ ਰੋਗ ਇੱਕ ਭਲਕ 'ਚ ਬਾਬਾ ਬੁੱਢਾ ਸਾਹਿਬ ਨੇ ਹਟਾ ਵੀ ਦਿੱਤਾ। ਗੁਰੂ ਅਰਜਨ ਸਾਹਿਬ ਜੀ ਦੇ ਘਰ ਔਲਾਦ ਬਾਬਾ ਬੁੱਢਾ ਸਾਹਿਬ ਦੀ ਬਖਸ਼ਿਸ਼ ਸਦਕਾ ਹੋਈ ਹੈ। ਹਾਲਾਂਕਿ ਗੁਰੂ ਅਰਜਨ ਸਾਹਿਬ ਖੁਦ ਪਰਮਾਤਮਾ ਦੇ ਨਿਰੰਕਾਰ ਦੇ ਰੂਪ ਸਨ, ਪਰ ਦਰਜਾ ਉਚੇਚਾ ਭਗਤੀ ਨੂੰ ਦਿੱਤਾ ਹੈ। ਸਤਿਗੁਰਾਂ ਨੇ ਕਿਤੇ ਵੀ ਦੇਖ ਲੈਣਾ, ਬਾਣੀ ਵਿੱਚ ਆਪਣੇ ਆਪ ਨਾਮ ਦੇ ਨਾਲ ਕਿਤੇ ਜੀ ਨਹੀਂ ਲਾਇਆ। ਭਗਤ ਭਗਤ ਬਾਣੀ ਬਾਣੀ ਭਗਤ ਕਬੀਰ ਜੀਓ ਕੀ, ਭਗਤੀ ਨੂੰ ਉਚੇਚਾ ਦਰਜਾ ਜੀ ਬਖਸ਼ਿਸ਼ ਕੀਤਾ, ਦਰਜਾ ਉੱਚਾ। ਭਗਤ ਮੇਰੀ ਬਾਂਧੀ ਭਗਤ ਛੁਡਾਵੈ, ਬੰਧ ਹੈ ਭਗਤ ਨਾ ਛੁਟੈ ਮੋਹਿ। ਕਹਿੰਦੇ ਭਗਤੀ ਜਿਹਨੇ ਕੀਤੀ ਹੈ ਉਹ ਤਾਂ ਗੁੱਝੀਆਂ ਬੰਨੀਆਂ ਹੋਈਆਂ ਪ੍ਰਮਾਤਮਾ ਦੀ ਛੁਡਾ ਲੈਂਦਾ, ਕਿਉਂਕਿ ਭਗਤੀ ਨੂੰ ਉਚੇਚਾ ਦਰਜਾ। ਕਿਉਂਕਿ ਭਗਤੀ ਜਿਹੜੀ ਹੈ ਚੰਦਨ ਬਿਰਛ ਦੇ ਵਾਂਗ ਹੈ, ਠੰਡੀ ਹੁੰਦੀ ਹੈ। ਜੇ ਸਾਨੂੰ ਈਰਖਾ, ਦਵੈਸ਼, ਨਿੰਦਿਆ, ਚੁਗਲੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿਆਪਦੇ, ਸਾਡੇ 'ਚ ਭਗਤੀ ਨਹੀਂ ਹੈ, ਉਹ ਛਾਲਾ ਹੈ, ਇੰਜ ਕਹਿ ਲਈਏ ਉਹ ਦਿਖਾਵਾ ਹੈ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਆਪ ਵੀ ਜਪਦਾ ਤੇ ਹੋਰਨਾਂ ਨੂੰ ਵੀ ਜਪਾਣ ਯੋਗ ਬਣ ਜਾਂਦਾ, ਹੋਰਨਾਂ ਨੂੰ ਵੀ ਦਾਤਾਂ ਦੇਣ ਯੋਗ ਬਣ ਜਾਂਦਾ। ਜਿਵੇਂ ਬਾਬਾ ਬੁੱਢਾ ਸਾਹਿਬ, ਬਾਬਾ ਦੀਪ ਸਿੰਘ ਬਖਸ਼ਿਸ਼ਾਂ ਸਨ, ਨੌ ਦੀਆਂ ਅਠਾਰਾਂ ਸਿੱਧੀਆਂ ਦੇ ਮਾਲਕ ਸਨ, ਸਭ ਕੁਝ ਹੁੰਦਾ ਸੀ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸੋਂ ਜਾਂਦੇ ਨੇ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਪੰਜਵੇਂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਠਾਕੁਰ ਸਿਉ ਜਾ ਕੀ ਬਨ ਆਈ। ਜਿਵੇਂ ਸਾਡੀ ਅਪਰੋਚ ਪ੍ਰਾਈਮ ਮਿਨਿਸਟਰ ਤੱਕ ਹੋਵੇ, ਪ੍ਰਧਾਨ ਮੰਤਰੀ ਤੱਕ ਹੋਵੇ, ਆਪਾਂ ਕਵਾਂਗੇ ਜੀ ਛੋਟੇ ਮੋਟੇ ਮੁੱਖ ਮੰਤਰੀ ਦਾ ਕੀ ਕਰਨਾ, ਅਹਿਲਕਾਰਾਂ ਦਾ ਕੀ ਕਰਨਾ, ਸਾਡੀ ਤਾਂ ਪਹੁੰਚ ਪ੍ਰਧਾਨ ਮੰਤਰੀ ਤੱਕ ਹੈ, ਸਾਡਾ ਤਾਂ ਸਾਰਾ ਕੁਝ ਹੈ, ਸਾਰਾ ਦੇਸ਼ ਹੈ ਸਾਡਾ। ਇਸੇ ਤਰ੍ਹਾਂ ਠਾਕੁਰ ਸਿਉ ਜਾ ਕੇ ਬਣਿਆ, ਜਿਹਦੀ ਪ੍ਰਮਾਤਮਾ ਨਿਰੰਕਾਰ ਨਾਲ ਬਣਿਆ ਹੋਵੇ ਨਾ, ਪ੍ਰੀਤੀ ਬਣਿਆ ਹੋਵੇ। ਇਹ ਵੀ ਰਸਤੇ ਨੇ ਇੱਕ ਤਰ੍ਹਾਂ ਦੇ, ਜਿਵੇਂ ਜਿਵੇਂ ਭਗਤੀ ਚ ਬੰਦਗੀ ਚ ਜੁੜਦੇ ਜਾਵਾਂਗੇ ਤਾਂ ਦੀ ਜੀ ਦਇਆ ਧਰਮ ਸਤ ਸੰਤੋਖ ਇਹ ਕਮਾਉਂਦੇ ਜਾਵਾਂਗੇ, ਉਵੇਂ ਉਵੇਂ ਪੜਾਅ ਦਰ ਪੜਾਅ ਆਈ ਜਾਣਗੇ ਜ਼ਿੰਦਗੀ ਦੇ, ਬ੍ਰਹਮ ਅਵਸਥਾ ਦੇ, ਧਰਮ ਦੇ।
ਜਿਹਦੀ ਸ਼ੁਰੂਆਤ ਦਇਆ ਤੋਂ ਹੁੰਦੀ ਹੈ। ਦਇਆ ਤੋਂ ਬਾਅਦ ਧਰਮ, ਧਰਮ ਸਤ, ਸੰਤੋਖ, ਸਬਰ, ਸ਼ੁਕਰਾਨਾ, ਇਹ ਰਸਤੇ ਨੇ ਪ੍ਰਮਾਤਮਾ ਤੱਕ ਪਹੁੰਚਣ ਦੇ। ਸਤਿਗੁਰੂ ਕਹਿੰਦੇ ਕਹਿੰਦੇ ਠਾਕੁਰ ਸਿਓ ਜਾ ਕੇ ਬਣ ਆਈ। ਇਹ ਰਸਤਿਆਂ ਤੇ ਤੁਰ ਕੇ ਜਿਹਦੀ ਪ੍ਰੀਤੀ ਪ੍ਰਮਾਤਮਾ ਨਾਲ ਬਣ ਗਈ, ਭੋਜਨ ਪੂਰਨ ਰਹੇ ਅਗਾਈ। ਭੋਜਨ ਦਾ ਭਾਵ ਉਹਨਾਂ ਦਾ ਜਿਹੜਾ ਮਨ ਹੈ ਨਾ, ਬ੍ਰਹਮ ਗਿਆਨ ਦੇ ਨਾਲ ਪੂਰਨ ਤੌਰ ਤੇ ਪਰਮਾਤਮਾ ਦੇ ਨਾਮ ਨੂੰ ਛਕਣ ਯੋਗ। ਜਿਵੇਂ ਸਾਨੂੰ ਕਹਿ ਦਈਏ, ਅਸੀਂ ਕਹਿ ਦਈਏ ਨਾ ਜੀ ਸਾਨੂੰ ਫਾਸਟ ਫੂਡ ਬੜਾ ਪਿਆਰਾ ਲੱਗਦਾ, ਬੜਾ ਸਵਾਦਲਾ ਲੱਗਦਾ। ਕਿਉਂ? ਉਹ ਸਾਡੇ ਮਨ ਨੂੰ ਭਾਉਂਦਾ। ਹੁਣ ਜਿਹੜੀ ਚੀਜ਼ ਮਨ ਨੂੰ ਭਾਏਗੀ ਭਾਏਗੀ ਤੇ ਚੰਗੀ ਲੱਗੇਗੀ। ਜਿਹਨੂੰ ਨਾਮ ਚੰਗਾ ਲੱਗਦਾ ਨਾ, ਉਹ ਨਾਮ ਹੀ ਜਪਦਾ। ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਆ, ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਪਾਵਾ। ਜਿਹਨੇ ਨਾਮ ਦਾ ਰਸ ਚਖਿਆ ਨਾ, ਫਿਰ ਨਾਮ ਹੀ ਚੰਗਾ ਲੱਗਦਾ। ਜਿਵੇਂ ਅਮਲੀ ਜੀਵ ਅਮਲ ਖਾਏ, ਜਿਵੇਂ ਅਮਲੀ ਅਮਲ ਖਾ ਕੇ ਜਿਉਂਦਾ ਹੈ, ਉਹ ਤੋਂ ਬਿਨਾਂ ਉਹਦਾ ਗੁਜ਼ਾਰਾ ਨਹੀਂ। ਪਰ ਜਿਹੜਾ ਭਗਤ ਹੈ, ਉਹਨੂੰ ਭਗਤੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਕਹਿੰਦੇ ਠਾਕੁਰ ਸਿਓ ਜਾ ਕੀ ਬਣ ਆਈ, ਪੂਰਨ ਭੋਜਨ ਪੂਰਨ ਰਹੇ ਅਗਾਈ। ਉਹ ਰੱਜ ਜਾਂਦੇ ਨੇ ਮਾਇਆ ਵੱਲੋਂ, ਈਰਖਾ ਦਵੈਸ਼ ਵੱਲੋਂ ਤ੍ਰਿਪਤ ਹੋ ਜਾਂਦੇ, ਉੱਕਾ ਵੀ ਕਮੀ ਨਹੀਂ ਰਹਿੰਦੀ। ਉਹਨਾਂ ਦੀ ਐਸੀ ਅਵਸਥਾ ਬ੍ਰਹਮ ਗਿਆਨ ਦੀ ਬਣ ਜਾਂਦੀ ਹੈ, ਜੇ ਕੋ ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦਾ ਤਾਂ ਛੋੜ ਨਾ ਜਾਈ। ਕਹਿੰਦੇ ਜੇ ਲੋਕ ਸਲਾਹਣ ਤਾਂ ਵਡਿਆਈ ਤੇਰੀ ਹੈ, ਜੇ ਲੋਕ ਨਿੰਦਿਆ ਕਰਨ ਤੇ ਮੇਰੀ ਹੈ। ਪਰ ਜੇ ਸਾਡੀ ਹਜੇ ਤੱਕ ਅਵਸਥਾ ਇਹ ਹੈ ਨਾ ਵੀ ਨਿੰਦਿਆ ਮੇਰੀ ਕੀਤੀ ਹੈ ਤੇ ਪ੍ਰਮਾਤਮਾ ਨੇ ਕਰਵਾਈ ਹੈ, ਤੇ ਜੇ ਵਡਿਆਈ ਹੈ ਤੇ ਮੇਰੀ ਹੈ, ਫਿਰ ਅਸੀਂ ਬਿਲਕੁਲ ਗੁਰੂ ਨਾਨਕ ਦੇ ਅਸੂਲਾਂ ਦੇ ਉਲਟ ਹਾਂ। ਫਿਰ ਬ੍ਰਹਮ ਗਿਆਨੀ ਛੱਡੋ, ਭਗਤੀ ਦੇ ਵੀ ਨੇੜੇ ਨਹੀਂ ਅਸੀਂ। ਕਿਉਂਕਿ ਜੇ ਲੋਕ ਸਲਾਹ ਵਡਿਆਈ ਹੈ ਤਾਂ ਪ੍ਰਮਾਤਮਾ ਤੇਰੀ ਹੈ, ਤੂੰ ਦਿੱਤੀ ਹੈ। ਪੰਜ ਭੂਤਕ ਸਰੀਰ ਦੀ ਕਾਹਦੀ ਵਡਿਆਈ ਹੈ? ਜੇ ਨਿੰਦਿਆ ਤੇ ਮੇਰੇ ਔਗੁਣਾਂ ਦੀ ਹੈ। ਭੋਜਨ ਪੂਰਨ ਰਹੇ ਅਗਾਈ, ਕਹਿੰਦੇ ਰੱਜ ਜਾਂਦਾ, ਤ੍ਰਿਪਤ ਹੋ ਜਾਂਦਾ ਮਾਇਆ ਵੱਲੋਂ ਵੀ, ਇਹ ਨਸ਼ਵਰ ਸੰਸਾਰ ਵੱਲੋਂ ਵੀ। ਕਛੂ ਨ ਥੋਰਾ ਹਰ ਭਗਤਨ ਕਉ, ਖਾਤ ਖਰਚਤ ਬਿਲਚਤ ਦੇਵਨ ਕਉ ਰਾਮ। ਐਸੇ ਤੇਰੇ ਭਗਤਾਂ ਨੂੰ ਕਿਸੇ ਤਰ੍ਹਾਂ ਦੀ ਤੋਟ ਨਹੀਂ ਆਂਦੀ, ਕਮੀ ਨਹੀਂ ਆਂਦੀ, ਕਿਉਂਕਿ ਜਾ ਕਾ ਪੱਖ ਕਰੇ ਤੂੰ ਸੁਆਮੀ, ਤਿਨ ਕੀ ਗਲ ਤੁਧ ਉੱਪਰ ਆਣੀ ਹੈ। ਕਿਉਂਕਿ ਜਿਹਦਾ ਪੱਖ ਹੀ ਪ੍ਰਮਾਤਮਾ ਆਪ ਨਿਰੰਕਾਰ ਕਰੇ, ਜਾਂ ਜਿਵੇਂ ਆਪਾਂ ਕਈ ਵਾਰੀ ਪੜ੍ਹ ਹੀ ਲੈਂਦੇ ਹਾਂ, ਜਾ ਕੋ ਰਾਖੈ ਸਾਈਆਂ ਮਾਰ ਸਕੈ ਨਾ ਕੋਈ। ਜਿਹਦੇ ਪੱਖ ਹੀ ਤੂੰ ਕਰ ਲਿਆ, ਜਿਹਦੇ ਵੱਲ ਹੀ ਤੂੰ ਖੜ ਗਿਆ, ਉਹਦੇ ਵੱਲ ਸਭ ਕੁਝ ਹੈ। ਜਿਵੇਂ ਧੰਨ ਗੁਰੂ ਅਮਰਦਾਸ ਜੀ ਨੇ ਜਦੋਂ ਆਪਣੀ ਕੰਨਿਆ ਦਾ ਵਰ ਲੱਭਣਾ ਸੀ ਤੇ ਗੁਰੂ ਰਾਮਦਾਸ ਜੀ ਤੋਂ ਵਰਗਾ ਕੋਈ ਵਿਦਵਾਨ ਮਿਲਿਆ ਹੀ ਨਹੀਂ। ਸੇਵਾ, ਸਿਮਰਨ, ਭਗਤੀ, ਬੰਦਗੀ ਸਭ ਕੁਝ ਦੇਖਿਆ, ਬਸ ਧਨ ਨਹੀਂ ਦੇਖਿਆ। ਅਸੀਂ ਧਨ ਦੇਖਦੇ ਹਾਂ, ਚਾਹੇ ਸ਼ਕਲ ਨਾ ਹੋਵੇ, ਅਕਲ ਨਾ ਹੋਵੇ, ਕੁਝ ਨਾ ਹੋਵੇ, ਕੋਈ ਮਤਲਬ ਨਹੀਂ ਹੈ। ਪਰ ਸਤਿਗੁਰਾਂ ਨੇ ਗਿਆਨ ਦੀ ਪੜਚੋਲ ਕੀਤੀ ਤੇ ਗਿਆਨ ਦੇ ਉਚੇਚੇ ਦਰਜੇ ਕਰਕੇ ਅੱਜ ਅੱਜ ਅਸੀਂ ਸਨਮਾਨ ਕਰਦੇ ਹਾਂ ਗੁਰੂ ਰਾਮਦਾਸ ਜੀ ਦਾ। ਤੇ ਗੁਰੂ ਰਾਮਦਾਸ ਜੀ ਦੇ ਘਰ ਬੀਬੀ ਭਾਨੀ ਦੀ ਕੁੱਖੋਂ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਸਨਮਾਨ ਕਰਦੇ ਹਾਂ, ਨਮਸਕਾਰ ਕਰਦੇ ਹਾਂ ਅੱਠੋਂ ਪਹਿਰ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਜਿਹੜਾ ਤੇਰਾ ਨਾਮ ਜਪਦਾ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਂਦੀ। ਉਹ ਆਪ ਵੀ ਜਪਦਾ, ਹੋਰਨਾਂ ਨੂੰ ਵੀ ਜਪਾਉਂਦਾ ਤੇ ਆਪ ਰਸਤੇ ਤੇ ਤੁਰਦਾ ਵੀ ਹੈ ਤੇ ਹੋਰਨਾਂ ਨੂੰ ਵੀ ਤੋਰਦਾ। ਇਹ ਨਹੀਂ ਵੀ ਤੁਸੀਂ ਭਗਤੀ ਕਰੋ ਜੀ, ਤੁਸੀਂ ਬੰਦਗੀ ਕਰੋ, ਨਹੀਂ ਭਾਈ, ਕਰਕੇ ਕਮਾ ਕੇ ਦਿਖਾਉਂਦਾ ਫਿਰ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਸੁਭਾਅ ਸਮਝਾਉਂਦੇ ਨੇ। ਜਾ ਕਾ ਧਣੀ ਅਗਮ ਗੁਸਾਈ, ਜਿਹਦਾ ਧਣੀ ਭਾਵ ਪਤੀ, ਕਿਉਂਕਿ ਧਣੀ, ਖਸਮ, ਮਾਲਕ, ਠਾਕੁਰ ਇਹ ਸਾਰੇ ਇੱਕ ਪਤੀ ਰੂਪ ਵਿੱਚ ਆਏ ਨੇ। ਪ੍ਰਭਾਵ ਪ੍ਰਮਾਤਮਾ ਮੇਰੇ ਜਾ ਕਾ ਧਣੀ, ਜਿਹਦਾ ਖਸਮ ਤੂੰ ਹੈ, ਮਾਲਕ ਤੂੰ ਹੈ, ਅਗਮ ਗੁਸਾਈ ਕੌਣ ਹੈ? ਅਗਮ ਜਿਹਦੇ ਤੱਕ ਗਮਤਾ ਨਹੀਂ, ਗੁਸਾਈ ਜਿਹੜਾ ਧਰਤੀ ਦਾ ਗੋ ਭਾਵ ਧਰਤੀ, ਸਾਈ ਭਾਵ ਮਾਲਕ, ਜਿਹੜਾ ਇਸ ਧਰਤੀ ਦਾ ਮਾਲਕ ਹੈ ਉਹ ਖਸਮ ਹੈ ਕਿਹਦਾ? ਜਿਹੜਾ ਤੇਰਾ ਨਾਮ ਜਪਦਾ, ਬੰਦਗੀ ਕਰਦਾ, ਉਹਦਾ ਤੂੰ ਮਾਲਕ ਬਣਦਾ। ਕਹ ਮਾਨੁਖੀ ਕੋ ਕੇਤ ਚਲਾਈ, ਫਿਰ ਐਸੇ ਦੇ ਅੱਗੇ ਮਨੁੱਖ ਦਾ ਕੋਈ ਹੀਲਾ ਨਹੀਂ ਚੱਲਦਾ, ਵਸੀਲਾ ਨਹੀਂ ਚੱਲਦਾ। ਤੈਨੂੰ ਸਤਿਗੁਰੂ ਦੀ ਬਾਣੀ ਗੌੜੀ ਰਾਗ 'ਚ ਬੜਾ ਪਿਆਰਾ ਫਰਮਾਨ ਹੈ, ਜਾ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹ ਕਾ ਕੀ ਕਮੀਆਂ, ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੁਖ ਦਰਦ ਪ੍ਰਮਤਾ ਕਾ ਭਾਗੀ। ਕਹਿੰਦੇ ਭਾਈ ਜਾ ਕਾ ਮੀਤ ਸਾਜਨ ਹੈ ਸਮੀਆਂ, ਐਸਾ ਐਸਾ ਸਿਆਣਾ ਵਿਦਵਾਨ ਮੇਰਾ ਪਰਮਾਤਮਾ ਜਿਹਦਾ ਮਿੱਤਰ ਬਣ ਜਾਏ, ਤਿਸ ਜਨ ਕੋ ਕਹੁ ਕਾ ਕੀ ਕਮੀ, ਫਿਰ ਐਸੇ ਭਗਤ ਜਨ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਪਰ ਸਾਡੀ ਅਵਸਥਾ ਹੈ, ਮਾਇਆ ਗਈ ਤਬ ਰੋਵਣ ਲੱਗਦਾ।
ਵੀ ਚਾਰ ਪੈਸੇ ਕਿਤੇ ਨੁਕਸਾਨ ਹੋ ਜਾਏ ਰੋਣ ਲੱਗ ਜਾਣੇ, ਦੁੱਖੜਾ ਪਾਉਣ ਲੱਗ ਜਾਣੇ। ਪਰ ਭਗਤਾਂ ਦੀ ਉਲਟੀ ਥਿਉਰੀ ਹੈ, ਉਹ ਜੇ ਨਾਮ ਨਹੀਂ ਜਪਦੇ ਤਾਂ ਵੈਰਾਗ ਜਾਂਦਾ ਵੀ ਅੱਜ ਅੱਜ ਪਤਾ ਨਹੀਂ ਕਿਹੋ ਜਿਹਾ ਕੁਲਹਿਣਾ ਦਿਨ ਸੀਗਾ, ਨਾਮ ਨਹੀਂ ਜਪਿਆ। ਜੇ ਸਾਨੂੰ ਨਾਟਕ ਚੇਤਕ ਰਲੀਆਂ ਚੰਗੀਆਂ ਲੱਗਦੀਆਂ, ਇਸ ਭਗਤੀ ਤੋਂ ਕੋਸੋਂ ਦੂਰ ਆ, ਨੇੜੇ ਤੇੜੇ ਵੀ ਨਹੀਂ। ਪਰ ਜਿਹੜਾ ਤੇਰਾ ਜਿਹਦਾ ਤੂੰ ਮਿੱਤਰ ਬਣ ਜਾਏ ਨਾ ਮੇਰੇ ਪ੍ਰਮਾਤਮਾ, ਤੇ ਸਤਿਗੁਰੂ ਕਹਿੰਦੇ ਨੇ ਐਸੇ ਜਨ ਨੂੰ ਕਿਸੇ ਤਰ੍ਹਾਂ ਦੀ ਨਾ ਤਾਂ ਮਨ ਕਰਕੇ ਨਾ ਤਨ ਕਰਕੇ ਕਿਸੇ ਤਰ੍ਹਾਂ ਦੀ ਕਮੀ ਨਹੀਂ। ਜਿਹਦੀ ਪ੍ਰੀਤ ਤੇਰੇ ਨਾਲ, ਜਾ ਕੀ ਪ੍ਰੀਤ ਗੋਬਿੰਦ ਸਿੰਘ ਲਾਗੀ, ਜਿਹਦੀ ਪ੍ਰੀਤੀ ਤੇਰੇ ਨਾਲ ਲੱਗ ਜਾਏ ਫਿਰ ਉਹਦਾ ਦੁੱਖ ਦਰਦ ਬ੍ਰਹਮ ਧਾਗਾ ਭਾਗੀ। ਦੁੱਖ ਸਰੀਰ ਕਰਕੇ ਨਹੀਂ, ਉਹ ਸਰੀਰਕ ਕਰਕੇ ਹੋ ਸਕਦਾ ਪਿਛਲੇ ਜਨਮਾਂ ਦਾ, ਸਰੀਰਕ ਕਰਕੇ ਹੋ ਸਕਦਾ ਇਸ ਜਨਮ ਦਾ ਦੁੱਖ। ਮਾਨਸਿਕ ਜਿਹੜੇ ਦੁੱਖ ਨੇ ਸਭ ਤੋਂ ਵੱਡੇ ਨੇ। ਅੱਜ ਹਸਪੀਟਲਾਂ 'ਚ ਤਕਰੀਬਨ ਬਿਮਾਰੀਆਂ ਡਾਕਟਰ ਵੀ ਐਨਾਲਾਈਜ਼ ਇਹੀ ਕਰਦੇ ਨੇ ਵੀ ਡਿਪਰੈਸ਼ਨ ਕਰਕੇ। ਡਿਪਰੈਸ਼ਨ ਕਿੱਥੋਂ ਬਣਦਾ? ਮਾਨਸਿਕ ਰੋਗਾਂ ਤੋਂ। ਕਹਿੰਦੇ ਮਾਨਸਿਕ ਤਰ੍ਹਾਂ ਦੇ ਕੋਈ ਰੋਗ ਹੀ ਨਹੀਂ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਕਿਉਂਕਿ ਅੱਗ ਦੀ ਫਿਤਰਤ ਹੈ ਦੂਜੇ ਨੂੰ ਸਾੜਨ ਤੋਂ ਪਹਿਲਾਂ ਖੁਦ ਬਲਦੀ ਹੈ। ਤੇ ਤ੍ਰਿਸ਼ਨਾ ਦੀ ਵੀ ਇਹੀ ਫਿਤਰਤ ਹੈ, ਜਿਹੜੇ ਮਨੁੱਖ ਦੇ ਪ੍ਰਥਾਇਤ ਤ੍ਰਿਸ਼ਨਾ ਹੁੰਦੀ ਹੈ, ਪਹਿਲਾਂ ਜਿਹੜਾ ਤ੍ਰਿਸ਼ਨਾ ਕਰਦਾ ਹੈ ਉਹਨੂੰ ਸਾੜਦੀ ਹੈ ਤ੍ਰਿਸ਼ਨਾ, ਈਰਖਾ, ਦਵੈਸ਼ ਉਹਨੂੰ ਸਾੜਦੀ ਹੈ ਪਹਿਲਾਂ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਜਾ ਕਾ ਧਣੀ ਅਗਮ ਗੁਸਾਈ ਮਾਨੁਖ ਕੀ ਕੋ ਕੇ ਤਲਾਈ। ਕਹਿੰਦੇ ਉਹਦੇ ਅੱਗੇ ਮਨੁੱਖ ਦੀ ਕੋਈ ਪਾਇਆ ਨਹੀਂ ਚੱਲਦੀ ਜਿਹਦਾ ਧਣੀ ਮਾਲਕ ਪ੍ਰਮਾਤਮਾ ਆਪ ਬਣ ਗਿਆ, ਜਿਹਦਾ ਆਸਰਾ ਉਹ ਪ੍ਰਮਾਤਮਾ ਬਣ ਗਿਆ, ਉਹਨੂੰ ਕਿਸੇ ਤਰ੍ਹਾਂ ਦਾ ਦੁੱਖ ਨਹੀਂ, ਕਿਸੇ ਤਰ੍ਹਾਂ ਦਾ ਸਰੀਰ ਮਾਨਸਿਕ ਦੁੱਖ ਨਹੀਂ ਹੁੰਦਾ, ਸਾਰੇ ਤਰ੍ਹਾਂ ਦੇ ਭੁਲੇਖੇ ਦੂਰ ਹੋ ਜਾਂਦੇ ਨੇ। ਜਾ ਕੀ ਸੇਵਾ ਦਫ ਅਫਟ ਫਿਦਾਈ, ਦਸ ਤੇ ਅੱਠ ਅਠਾਰਾਂ, ਨੌ ਨਿਧੀਆਂ ਅਠਾਰਾਂ ਸਿੱਧੀਆਂ। ਜਿਹੜਾ ਨਾਮ ਜਪਦਾ, ਸੇਵਾ ਕਰਦਾ ਪ੍ਰਮਾਤਮਾ ਦੇ ਦਰ ਦੀ, ਨਾਮ ਜਪਣਾ ਕਰਦਾ, ਦਇਆ ਧਰਮ ਸੰਤੋਖ ਸਬਰ ਕਮਾਣਾ ਕਰਦਾ ਹੈ, ਨੌ ਨਿਧੀਆਂ ਅਠਾਰਾਂ ਸਿੱਧੀਆਂ ਦਾ ਮਾਲਕ ਬਣ ਜਾਂਦਾ ਹੈ। ਪਲਕ ਦ੍ਰਿਸ਼ਟ ਤਾ ਕੀ ਲਾਗੋ ਪਾਈ। ਕਹਿੰਦੇ ਐਸੇ ਮਨੁੱਖ ਦੀ ਦਾਸ ਨਾਨਕ ਵੀ ਧੰਨ ਗੁਰੂ ਸਾਹਿਬ ਨਾਨਕ ਸਾਹਿਬ ਕਹਿੰਦੇ ਨੇ ਨਿਮਖ ਮਾਤਰ ਕਿਰਪਾ ਨਾਲ ਵੀ ਜਿਹਦੇ ਤੇ ਉਹ ਐਸੀ ਕਿਰਪਾ ਕਰਦੇ ਉਹਨੂੰ ਵੀ ਨਿਰੰਕਾਰ ਦੇ ਨਾਮ ਨਾਲ ਜੋੜ ਦਿੰਦਾ ਹੈ। ਪਲਕ ਦ੍ਰਿਸ਼ਟ ਸੀ ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ ਮਿੱਤਰ ਅਸਾਡੜੇ ਸਹੀ। ਅਸਲ 'ਚ ਮਿੱਤਰ ਹੀ ਤੇਰਾ ਉਹ ਹੈ ਜਿਹਨੂੰ ਦੇਖਦੇ ਆ ਭੈੜੀ ਮੱਤ ਦੂਰ ਹੋ ਜਾਏ, ਈਰਖਾ ਦਵੈਸ਼ ਨਿੰਦਿਆ ਚੁਗਲੀ ਦੂਰ ਹੋ ਜਾਏ। ਬਸ ਇਸੇ ਗਹਿ ਗੱਚ ਤੇ ਫਸੇ ਫਿਰਦੇ ਆ ਦਿਨ ਰਾਤ। ਤਾਂ ਤਾਂ ਸਤਿਗੁਰਾਂ ਨੂੰ ਕਹਿਣਾ ਪਿਆ ਨਾ, ਗਹਿ ਗੱਚ ਪਰੇ ਕੁਟੰਬ ਗਹਿ ਕੰਠੈ ਰਹਿ ਗਿਓ ਰਾਮ, ਆਏ ਪਰੇ ਧਰਮ ਰਾਏ ਕੇ ਬੀਚੈ ਤੁਮਾ ਤਾਮ।
ਰੰਗ ਰਲੀਆਂ 'ਚ ਚਲਾ ਜਾਂਦਾ, ਪਰ ਗਹਿ ਗੱਠ ਇਸੇ ਹੀ ਬੇਈਮਾਨੀ, ਚੋਰੀ, ਵੈਰ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਬਸ ਇਸੇ 'ਚ ਗਲਤਾਨ ਕਰਦੇ ਨੇ। ਇਹ ਸਾਡਾ ਕਰਮ ਨਹੀਂ, ਅਸੀਂ ਕਰਮ ਨਾਮ ਦਾ ਕਰਨ ਆਏ ਹਾਂ, ਨਾਮ ਜਪਣਾ ਆਏ ਹਾਂ, ਵਣਜ ਕਰਨਾ ਹੈ ਨਾਮ ਦਾ, ਵਪਾਰ ਕਰਨਾ ਹੈ ਨਾਮ ਦਾ। ਪਰ ਕਹਿੰਦੇ ਜਿਹੜਾ ਨਾਮ ਜਪਦਾ ਉਹਦੀ ਦ੍ਰਿਸ਼ਟੀ ਮਾਤਰ 'ਚ ਹੀ ਭਲਾ ਵੀ ਹੋ ਜਾਂਦਾ ਜਿਹਦਾ ਕਰਨਾ ਚਾਹੇ। ਜਾ ਕਉ ਦਇਆ ਕਰੋ ਮੇਰੇ ਸੁਆਮੀ, ਮੇਰੇ ਸਤਿਗੁਰੂ ਜਿਹਦੇ ਤੋਂ ਤੂੰ ਦਇਆ ਕਰੇ। ਆਪਾਂ ਪੜ੍ਹਦੇ ਹਾਂ ਨਾ ਡੇਲੀ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੈ, ਜਿਸ ਦੇ ਜਿਹਨੂੰ ਦੇ, ਜਿਹਦੇ ਤੇ ਕਿਰਪਾ ਕਰੇ। ਦੋਇ ਕਰ ਜੋੜ ਕਰੋ ਅਰਦਾਸ, ਤੁਧ ਭਾਣੈ ਤੈ ਆਣੈ ਰਸ, ਮਰਜ਼ੀ ਤੇਰੀ ਹੈ ਮੇਰੇ ਸਤਿਗੁਰੂ। ਜਾ ਕੋ ਦਇਆ ਕਰੋ ਮੇਰੇ ਸੁਆਮੀ, ਜਿਹਦੇ ਤੇ ਤੂੰ ਦਇਆ ਕਰਦੇ ਮੇਰੇ ਪ੍ਰਮਾਤਮਾ।
ਕਹੋ ਨਾਨਕ ਨਾਹੀ ਤਿਨ ਕਾਮੀ।
ਐਸੇ ਜਨ ਨੂੰ ਦਾਸ ਨਾਨਕ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਭਾਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਂਦੀ, ਕਿਸੇ ਤਰ੍ਹਾਂ ਦੀ ਤੋਟ ਨਹੀਂ ਆਉਂਦੀ। ਅਸੀਂ ਤਾਂ ਧਨ ਦੌਲਤ ਦੀ ਤੋਟ ਮੰਨੀ ਬੈਠੇ ਹਾਂ, ਐਸ਼ੋ ਵਰਜ ਦੀ ਮੰਨੀ ਬੈਠੇ ਹਾਂ। ਨਹੀਂ ਭਾਈ, ਮਾਨਸਿਕ ਤਲ ਤੇ ਨਿਰੋਗੀ ਹੋਣਾ ਬਹੁਤ ਵੱਡੀ ਗੱਲ ਹੈ ਕਲਯੁਗ ਦੇ ਵਿੱਚ, ਤੇ ਮਾਨਸਿਕ ਤਲ ਤੇ ਨਿਰੋਗੀ ਕਰਦਾ ਸਤਿਗੁਰੂ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ। ਨਾਮ ਦੀ ਦਵਾਈ ਹੈ ਸਤਿਗੁਰੂ ਕੋਲ, ਹੋਰ ਕੋਈ ਦਵਾਈ ਨਹੀਂ। ਇਹ ਐਸੀ ਦਵਾਈ ਨਾਮ ਦੀ ਜਿਹਨੂੰ ਸਤਿਗੁਰੂ ਕਹਿੰਦੇ ਨੇ ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ ਪਾਈ। ਨਾਮ ਜਪ, ਨਾਮ ਵਿੱਚ ਸਾਰੀਆਂ ਬਿਮਾਰੀਆਂ ਦੇ ਹੱਲ ਨੇ, ਨਿਸ਼ਚਿੰਤ ਹੋ ਜਾਏਗਾ। ਪ੍ਰੈਕਟੀਕਲ ਅਜਮਾਇਸ਼ ਹੈ ਦਾਸ ਦੀ, ਕਿਧਰੇ ਬਾਣੀ ਨੂੰ ਅਜਮਾਇਸ਼ ਕਰਕੇ ਤਾਂ ਦੇਖੋ, ਬਾਣੀ ਪੜ੍ਹ ਸੁਣ ਕੇ, ਪੜ੍ਹ ਕੇ, ਮੰਨ ਕੇ, ਕਮਾ ਕੇ ਦੇਖੋ ਜ਼ਿੰਦਗੀ ਵਿੱਚ ਕੈਸਾ ਆਨੰਦ ਆਉਂਦਾ। ਨੱਬੇ ਪਰਸੈਂਟ ਬਿਮਾਰੀਆਂ ਵੀ ਖਤਮ ਹੋ ਜਾਣਗੀਆਂ, ਕਿਉਂਕਿ ਸਤਿਗੁਰਾਂ ਨੇ ਹਰੇਕ ਸ਼ਬਦ, ਹਰੇਕ ਚੀਜ਼, ਹੁਣ ਕਹਿ ਦਿੰਦੇ ਆ ਜੀ ਜ਼ਿਆਦਾ ਖਾਣਾ, ਉਹਦੇ ਪ੍ਰਥਾ ਵੀ ਸ੍ਰੀ ਰਾਗ ਦੀ ਸ਼ੁਰੂਆਤ ਹੀ ਇੱਥੋਂ ਕੀਤੀ ਹੈ ਸਤਿਗੁਰਾਂ ਨੇ। ਤੇ ਖਾਧਾ ਹੈ ਬਣ ਕੀ ਪੀੜੀ ਹੈ ਮਨ ਮੈਂ ਚੱਲੇ ਵਿਕਾਰ, ਜ਼ਿਆਦਾ ਸੁਣਨ ਤੇ ਵੀ ਕਿਹਾ, ਜ਼ਿਆਦਾ ਤੱਕਣ ਤੇ ਵੀ ਕਿਹਾ। ਫਿਰ ਕਹਿੰਦੇ ਜੀ ਬਾਣੀ ਖੋਲ ਕੇ, ਬਾਣੀ ਖੋਲ ਕੇ ਸਭ ਕੁਝ ਦੱਸਦੀ ਹੈ, ਬਸ ਸਾਡੇ ਭਾਂਡੇ ਮੂਧੇ ਵੱਜੇ ਨੇ, ਸਾਡੇ ਪੱਲੇ ਕੱਖ ਨਹੀਂ ਪੈਂਦਾ, ਕਮੀ ਸਾਡੇ 'ਚ ਹੈ। ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ ਅੰਧੈ ਬਾਂਸ ਵਜਾਈਐ। ਸਤਿਗੁਰੂ ਕਹਿੰਦੇ ਸੱਚਾ ਸਤਿਗੁਰੂ ਕਰੇ ਕੀ ਜੇ ਸੁਣਨ ਵਾਲੇ ਭਾਂਡੇ ਮੂਧੇ ਹੋਣ।
ਸਿੱਧੈ ਭਾਂਡੈ ਅੰਮ੍ਰਿਤ ਪਵੈ ਨਿਹਾਲ। ਭਾਂਡਾ ਸਿੱਧਾ ਹੋਏਗਾ ਤਾਂ ਕੋਈ ਗਿਆਨ ਪਾਏਗਾ ਪੱਲੇ। ਇਸ ਲਈ ਵਾਰ-ਵਾਰ ਬੇਨਤੀ ਕਰਦੇ ਭਾਈ, ਨਾਮ ਜਪਣਾ ਕਰੀਏ, ਨਾਮ ਧਿਆਣਾ ਕਰੀਏ। ਸਰੀਰਕ ਦੁੱਖ ਨੂੰ ਦੁੱਖ ਨਹੀਂ ਸਤਿਗੁਰਾਂ ਨੇ ਮੰਨਿਆ, ਜਿਹੜਾ ਮਾਨਸਿਕ ਦੁੱਖ ਨੂੰ ਦੁੱਖ ਮੰਨਿਆ। ਸਭ ਤੋਂ ਵੱਡਾ ਦੁੱਖ ਮਾਨਸਿਕ ਹੈ, ਮਨ ਦਾ ਦੁੱਖ ਸਭ ਤੋਂ ਵੱਡਾ ਦੁੱਖ ਹੈ। ਸਰੀਰਕ ਦੁੱਖ ਨੂੰ ਦੁੱਖ ਨਹੀਂ ਸਤਿਗੁਰਾਂ ਨੇ ਮੰਨਿਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੀਏ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲਾ ਪੱਲੇ ਬੰਨਾ ਕਰੀਏ, ਅਮਲ ਕਰੀਏ, ਜ਼ਿੰਦਗੀ 'ਚ ਕਮਾਣਾ ਕਰੀਏ। ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁੱਟੀਐ, ਖਿਨ ਖਿਨ ਭੂਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਹਿ ਸਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।